ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਚਾਰ ਪੰਜ ਲਗਭਗ ਗਾਵਾਂ ਸੇਲ ਆ। ਵੀਡੀਓ ਨਹੀਂ ਪਰ ਬਾਈ ਨੇ ਮੈਸੇਜ ਆਣ ਦਿੰਦੇ। ਚਲੋ ਇਹਨਾਂ ਦਾ ਧੰਨਵਾਦ ਬਹੁਤ ਬਹੁਤ, ਤੇ ਸਾਡਾ ਵੀ ਸੋਚਦੇ ਚਲੋ ਬਾਕੀ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ।
ਵਧੀਆ ਵਧੀਆ ਭਾਜੀ, ਠੀਕ ਠਾਕ ਜੀ।
ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm channel ਵੇਖਣ ਵਾਲਿਆਂ ਨੂੰ।
ਹੋਰ ਕਿਵੇਂ ਵਿਕਿਆ ਮਾਲ?
ਮਾਲ ਤੇ ਸੰਦੀਪ ਭਾਜੀ ਸ਼ਾਰਟ ਤੇ ਹੀ ਚੱਲ ਗਿਆ ਸੀ ਤੇ
ਪੂਰਾ ਨਹੀਂ ਹੋਣ ਡਿਆ ਗੁਰੂਆ, ਨਹੀਂ ਤੇ ਚਾਰ ਫੇਰੇ ਪੈਣੀਆਂ, ਵੱਧ ਹੀ ਪੈਣੀਆਂ।
ਮਿੰਟੋ ਮਿੰਟ ਹੀ ਯਾਰ।
ਚਲੋ ਕੋਈ ਨਹੀਂ, ਮਿਲ ਹੀ ਜਾਂਦਾ ਕਿ ਨਹੀਂ?
ਹਾਂਜੀ ਹਾਂਜੀ। ਨਹੀਂ, ਮਾਲ ਮਿਲਦਾ ਜਾਂਦਾ ਭਾਜੀ, ਆਪਾਂ ਨੂੰ ਮਿਲਦਾ ਜਾਂਦਾ।
ਹਾਂ,
ਬਾਕੀ ਇਹ ਆ ਵੀ ਚਲੋ ਫਿਰਨਾ ਪੈਂਦਾ ਵਾ।
ਫਿਰ ਨਾ ਪੈਣਾ ਹੀ ਆ
ਨਹੀਂ ਸੰਦੀਪ
ਹਾਂਜੀ ਹਾਂਜੀ, ਚੰਗਾ ਮਾਲ
ਘਰੇ ਬੈਠਾ
ਆ ਫਿਰੇ ਬੜਾ, ਫਿਰਨ ਵੱਲੋਂ ਨਹੀਂ ਘਾਟ ਰਹਿੰਦੀ ਐਵੇਂ ਕਹੀਏ।
ਲੈਣਾ ਨਾ,
ਨਹੀਂ। ਮਾਂ
ਬਾਕੀ ਮਾਲ ਹੁਣ ਅਸਲ 'ਚ ਨਾ ਥੋੜਾ ਹੈ ਵੀ ਘੱਟ ਆ।
ਹਾਂ,
ਇੱਕ ਉਧਰੋਂ ਸ਼੍ਰੀਨਗਰ ਵਾਲਾ ਵੀ ਥੋੜੀ ਥੋੜੀ ਹਵਾ ਚੱਲਣ ਡੈ ਪਈ ਆ।
ਘੱਟ ਕਰਦਾ।
ਘੱਟ ਕਰ ਨਹੀਂ ਦਿੱਤਾ, ਘੱਟ ਹੋਰ ਹੋਏ ਨਾ ਭਾਜੀ।
ਅੱਛਾ,
ਨਾ ਸ਼੍ਰੀਨਗਰ
ਮਤਲਬ ਆਹ 10 ਤਰੀਕ ਤੱਕ ਨਾ ਮੇਰਾ ਖਿਆਲ ਨਹੀਂ ਵੀ ਕਿਸੇ ਨੂੰ ਕੋਈ ਗਾਈ ਲੱਭਣੀ ਹੈ। ਆਹ 10 ਤਰੀਕ ਤੱਕ ਹੀ ਬਹੁਤਾ, 10 ਦਿਨਾਂ ਦੇ ਵਿੱਚ ਹੀ ਜਿੱਦਾਂ ਸ਼੍ਰੀਨਗਰ ਚੱਲ ਪਿਆ ਤੇ 7.5 ਮਹੀਨਿਆਂ ਦੀ ਜਿਹੜੇ ਬਚੀਆਂ ਸੀ, ਜਿਨ੍ਹਾਂ ਦੀ ਆਸ ਵੀ 2 ਮਹੀਨੇ ਸੂ ਪੈਣੀਆਂ, ਉਹ ਵੀ ਕੱਚੇ ਚੱਕੀ ਜਾਣੀਆਂ।
ਇਹ ਗੱਲ ਆ। ਹਾਂ, ਔਖਾ ਹੈ। ਹਾਂ, ਉਹ ਕੱਚੇ ਚੱਕੀ ਜਾਂਦੇ ਆ।
ਉਹ ਕੱਚੀਆਂ ਚ ਕੱਚੀਆਂ ਸਭ ਕੱਚੀਆਂ ਚੱਕੀਆਂ
ਤੇ ਗਾਂ ਭਾਜੀ 10,000 ਰੁਪਈਆ ਹੋਰ ਮਹਿੰਗੀ ਹੋਈ ਹੈ।
ਬੜਾ ਔਖਾ ਹੋ ਜਾਣਾ ਕੰਮ ਬਹੁਤ
ਅੱਛਾ,
ਇਹ ਵੀ ਚੀਜ਼ ਵੇਖ ਲਓ।
ਜ਼ਿਆਦਾ।
6.5 7 ਮਹੀਨਿਆਂ ਦੀ ਭਾਜੀ ਪਾਸ ਕਰਾ ਕੇ ਲਈ ਜਾਂਦੇ, ਪਤਾ ਨਹੀਂ ਕਿੱਦਾਂ ਲਈ ਜਾਂਦੇ ਉਧਰ।
ਪਰ ਜਾਂਦੇ ਆ ਨਾ ਉਧਰ
ਉਧਰ ਜਾਂਦਾ ਨਾ ਭਾਜੀ।
ਸਾਰੇ ਤੇ ਸੰਦੀਪ ਭਾਜੀ, ਸਾਰੇ ਤੇ ਸੰਦੀਪ ਭਾਜੀ ਦੂਜਾ ਪੰਜਾਬ ਨੂੰ ਖਾਣ ਡੇ ਆ।
6 ਮਹੀਨੇ, 6 ਮਹੀਨੇ।
ਜੇ ਰਾਜਸਥਾਨ, ਕੋਈ ਗੁਜਰਾਤ ਲਾ ਲਓ,
ਸਾਰੇ ਇੱਧਰ ਹੀ, ਇੱਧਰ ਹੀ।
ਮਹਾਰਾਸ਼ਟਰ ਹੋ ਗਿਆ, ਸ਼੍ਰੀਨਗਰ,
ਜੰਮੂ ਲਾ ਲਓ, ਇੱਧਰ ਲਾ ਲਓ, ਸ਼੍ਰੀਨਗਰ ਹੋ ਗਿਆ।
ਇੱਧਰ ਇੱਥੇ ਇੱਥੇ
ਇਹ ਸਾਰਾ ਹੀ ਮਾਲ ਜਾਂਦਾ ਇੱਥੋਂ ਜਾਂਦਾ ਜੰਮੂ ਤੇ ਮਾਲ
ਹਾਂਜੀ ਹਾਂਜੀ
ਇੱਥੋਂ ਹੀ ਜਾਂਦਾ ਮਾਲ ਬਾਲ ਹੀ ਬਈ,
ਕਿੱਥੋਂ ਆਉਣਾ?
ਹਾਂਜੀ।
ਪਰ ਗਾਂ ਗਿਆ ਪਰ ਸਾਹਮਣੇ ਤੇ ਫਿਰ ਲੋਕ ਘੱਟ ਹਨਾ, ਬਾਕੀ ਮਿਲ ਹੀ ਜਾਂਦਾ।
ਬਾਕੀ ਚਲੋ ਇਹ ਵੀ ਸੰਦੀਪ ਆ ਕੋਸ਼ਿਸ਼ ਫੁੱਲ ਆ ਫਿਰਨਾ, ਜਿੱਥੇ ਥੋੜਾ ਫਿਰਨਾ ਉੱਥੇ ਹੋਰ ਵੱਧ ਫਿਰਾਂਗੇ, ਫਿਰ ਕੀ ਹੋ ਚੱਲਿਆ।
ਮੈਂ ਮਿਲ ਹੀ ਜਾਣਾ। ਹਾਂ, ਫਰਕ ਤੇ ਇਹ ਚੀਜ਼ ਦਾ ਵਾ। ਹਾਂ, ਅੱਜ ਚਾਰ ਸੰਦੀਪ ਜੀ ਅੱਜ।
ਚਲੋ ਅੱਜ ਕਿੰਨੇ ਫਿਰ?
ਅੱਜ ਚਾਰ ਪੀਸ ਹੀ ਆ।
ਚਲੋ ਫਿਰ ਦੱਸੋ ਫਿਰ, ਖੋਲੋ ਜੀ, ਆ ਲਓ ਜੀ।
ਖੋਲੋ ਜੀ।
ਗੱਬਣ
ਨਹੀਂ, ਵੱਛੀ ਸਵੇਰੇ ਸੂਈ ਆ, ਜੇਰ ਜੂਰ ਸੁੱਟਤੀ ਆ।
ਅੱਛਾ ਆ ਬੱਚੀ
ਆਹ ਬੱਚਾ ਇਹਦਾ ਵੇਖ ਲਓ, ਇਹ ਪੈਰ ਪੂਰ
ਅੱਛਾ
ਲਓ ਜੀ, ਆ ਵੇਖ ਲਓ।
ਕੱਚੇ ਜੇ।
ਹਾਂ ਲੈ ਵੀ ਥੋੜਾ ਬਹੁਤ ਬੋਲੇ ਕੱਢਣਾ ਆ ਜਾਂਦਾ ਜੀ।
ਆ ਇਹ 2-3 ਕਿਲੋ ਚੋਈ ਸੰਦੀਪ ਆ, ਜ਼ਿਆਦਾ ਨਹੀਂ ਚੋਈ, ਐਵੇਂ ਕਹਿ ਦਈਏ ਇਹਨੂੰ 10 ਕਿਲੋ ਚੋ।
ਇਹਦੇ ਕਾਪੀ ਆ ਨਾ ਜਿਹੜੀ ਪਹਿਲੇ ਨਾਲ ਦੀ, ਜਿਹੜੀ ਪਹਿਲੇ ਸੀ ਇੱਕ ਹਨਾ।
ਹਾਂ, ਨਮੂਨਾ ਹੀ ਆ ਸਮਝ ਲਓ। ਬਾਕੀ ਕੱਦ ਨਹੀਂ ਆ ਤਾਂ ਥੱਲੇ ਲੇਵਾ ਵੱਡੀਆਂ ਵਾਲਾ ਲੱਗਾ ਆ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਹਾਂ
ਲਓ ਵੀ ਹਾਂਜੀ ਫਿਰ
ਸੰਦੀਪ ਆ 45,000 ਦੀ ਵੱਛੀ ਦੇ ਦਾਂਗੇ।
45,000 ਦੀ।
ਹਾਂਜੀ, ਤੇ ਬਾਕੀ ਵੀਰ ਆਪੇ ਦੱਸ ਦਿੰਦਾ ਕੋਈ।
1000 ਰੁਪਇਆ ਸੰਦੀਪ ਜੀ ਛੋੜ।
ਚਲੋ 44,000 ਦੀ।
ਹਾਂ, 44,000।
ਇਹ ਗੱਭਣਾ
ਨਹੀਂ, ਸੂਈ ਵੱਛੀ ਇਹ
ਨਹੀਂ, ਸੂਈ ਸੂਈ।
ਇਹ ਵੀ ਸੂਈ ਆ।
ਵੀ,
ਹਾਂਜੀ ਹਾਂਜੀ।
ਲਓ ਜੀ।
ਇਹਦੇ ਮਗਰ ਵੱਛੀ ਆ ਸੰਦੀਪ, ਆ ਬੈਠੀ ਆ।
ਅੱਛਾ, ਦੁੱਧ ਕਿੰਨਾ
ਹਾਂ, ਇਹਦੇ ਥੱਲੇ 14 ਕਿਲੋ, 14 ਕਿਲੋ ਵਾ।
ਇਸ ਟਾਈਮ? 14 ਕਿਲੋ।
ਇਹਨੂੰ ਹੋ ਗਏ ਅੱਜ ਪੰਜਵਾਂ ਦਿਨ ਸੂਈ ਨੂੰ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂ, ਵੱਛੀ ਵੇਖ ਲਓ ਬ੍ਰਾਂਡ ਕਿੰਨਾ ਆ।
ਤੇ ਦੇਖੋ ਸੋਹਣੀ ਵੈੜ ਨਹੀਂ, ਠੀਕ ਆ, ਨਸਲਾ ਵੈੜ ਤੇ ਖਾਣ ਵੇਲੇ ਕਿੱਡਾ ਵਧੀਆ ਲੱਗਿਆ ਨਹੀਂ।
ਹਾਂ, ਨਮੂਨਾ ਪੂਰਾ। ਹਾਂਜੀ,
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ।
ਚੱਲ ਪੁੱਤ ਚੱਲ।
ਬੰਦ ਹੋ ਗਿਆ। ਠੀਕ ਹੈ। ਹਾਂਜੀ।
ਸੰਦੀਪ ਜੀ, ਵੱਛੀ ਤੇ ਇਹੋ ਜੀ ਉਦਾਂ ਭਾਵੇਂ 65 65 ਦੀ ਵੇਚ ਦਈਏ, ਪਰ ਤੁਹਾਨੂੰ ਪਤਾ ਇੱਥੇ ਕੰਮ ਜਾਇਜ਼ ਹੀ ਆ, 55,000 ਦੀ।
ਠੀਕ ਹੈ, ਚੱਲਣ ਦੋ।
ਠੀਕ ਹੈ ਜੀ।
ਮੈਂ ਠੀਕ ਹੈ ਕਿ ਡਬਲ ਠੀਕ ਹੈ।
ਕੋਈ ਕਸਰ ਤਾਂ ਨਹੀਂ ਨਾ?
ਇਹ ਕਾਲੂ, ਇਹ ਗੱਭਣ?
ਨਹੀਂ, ਸੂਈ ਹੈ ਵੀ।
ਅਜੇ ਵੀ ਸਾਰੀ ਸੂਈ ਆ।
14 ਕਿਲੋ ਬੋਲਾ ਆ, 12 ਕਿਲੋ ਦੀ ਅਸੀਂ ਗਰੰਟੀ ਦਵਾਂਗੇ।
12 ਕਿਲੋ।
ਇਹ ਵੱਛੀ ਇਹਦੇ ਮਗਰ ਆ, ਉਹ ਬੈਠੀ ਜੇ।
ਅੱਛਾ।
ਆਹ ਵੱਛੀ ਸ਼ੰਭੂ ਵਿਖਾ ਦੀ।
ਠੀਕ ਆ।
ਹਾਂ।
ਆ ਜਾਓ ਜੀ।
ਥਣ ਥੁਣ ਵੇਖ ਲਓ ਤੇ ਠੰਡੀ ਸੀਲ ਆ। ਦੁੱਧ ਸੰਦੀਪ ਆ 18-20 ਕਿਲੋ ਇਹਨੇ ਕੰਨੋਂ ਫੜੀ ਫਿਰਨਾ।
ਨਹੀਂ, ਠੀਕ ਆ।
ਠੀਕ ਹੈ ਜੀ, ਸੂਆ ਜ਼ਰੂਰ ਤੀਜਾ ਹੈਗਾ। ਠੀਕ ਹੈ ਕਿ ਨਹੀਂ? ਠੰਡੀ ਆ।
ਬਸ ਠੀਕ ਆ, ਆ ਜਾਓ।
ਚੱਲ ਪੁੱਤ ਚੱਲ।
ਹਾਂਜੀ।
ਸੰਦੀਪ ਜੀ, ਇਹ ਵੱਛੀ ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ, 50 ਕਰ ਲਈਏ ਗਾਂ ਦਾ, ਜੋ ਮਰਜ਼ੀ ਕਰੀਏ, 45,000 ਦੀ।
45,000 ਦੀ।
ਦੁੱਧ 18-19 ਕਿਲੋ ਭਰੂਗੀ।
ਹਜ਼ਾਰ ਹੀ ਛੋਟ ਕਰ ਦਈਏ, 44,000 ਦੀ।
44,000 ਦੀ ਜਾਨ।
ਇਹ ਗੱਭਣ ਸੂਈ ਆ?
ਨਾ, ਸੂਈ ਆ ਜੀ ਇਹ, ਭਾਵੇਂ ਕੋਈ ਕਹ ਲੈ ਜਰਸੀ ਚ ਤੇ ਭਾਵੇਂ ਸਾਹੀਵਾਲ ਚ।
ਸਾਹੀਵਾਲ ਕਹਿ ਦੇ।
ਫੁੱਲ ਕੱਦ।
ਕਿੰਨਾ ਦੁੱਧ ਆ?
ਦੁੱਧ ਸੰਦੀਪ ਆ ਇਹਦੇ ਥੱਲੇ 14 ਕਿਲੋ।
14 ਕਿਲੋ।
ਸੂਈ ਨੂੰ 20 ਦਿਨ ਵਾਲੇ, ਕੋਈ 25 ਲਾ ਲੇ, ਉਹ ਵੱਛੀ ਆ।
ਵੱਛੀ ਮਗਰ ਆ।
ਹਾਂ, ਤੇ ਠੰਡੀ ਸੀਲ ਆ।
ਬਸ ਠੀਕ ਆ, ਆ ਜਾਓ, ਆ ਜਾਓ, ਆ ਜਾਓ।
ਕੱਦ ਵੇਖ ਲਓ ਤੇ ਵਜਨ ਵੇਖ ਲਓ ਵੀ ਪੂਰਾ ਫੁੱਲ ਆ।
ਲਓ, ਲਓ।
ਖਿਲਾਰ ਦੇ ਕੱਲ ਇੱਥੇ ਜਾ।
ਹਾਂਜੀ।
ਸੰਦੀਪ ਆ ਹੈਗੀ, ਲੋ ਪੁੱਤ ਲੋ, ਠੰਡੀ ਆ। ਇਹੋ ਚੀਜ਼ਾਂ ਤੁਹਾਨੂੰ ਪਤਾ ਲੱਤਾਂ ਲੁੱਤਾਂ ਫੜਨ ਦਵੇ ਤੇ ਫੇਰ ਗੱਲ ਬਣਦੀ ਹੈ।
ਬੋਲੋ।
ਸੰਦੀਪ ਆ ਵੈੜ ਜੇ ਤੇ ਹੁੰਦੀ ਕਿਤੇ ਨਾੜੂ ਤੇ, ਫੇਰ ਤੇ ਭਾਵੇਂ 60,000 ਦੀ ਇਹੋ ਜਿਹੀ ਵੇਚ ਲੈਂਦੇ। ਬਾਕੀ ਦੁੱਧ ਬੜਾ ਵੈੜ ਥੱਲੇ ਇਸ ਵੇਲੇ ਵੀ 14 ਕਿਲੋ ਜਾਂ 12 ਕਿਲੋ ਦਵਾਂਗੇ ਇਸ ਵੇਲੇ ਆਪਣੀ ਗਰੰਟੀ ਤੇ। ਠੀਕ ਹੈ ਜੀ, ਵੈੜ 50,000 ਦੀ ਦੇ ਦਾਂਗੇ।
2000 ਰੁਪਏ ਛੋਟ ਕਰ।
48,000।
ਹਾਂਜੀ।
ਚੱਲਣ ਦੋ, ਚਲੋ ਬਸ ਠੀਕ ਆ। ਹੋਰ ਕਰਨੀ?
47 ਦੀ ਜਾਣ ਦੇ।
47,000 ਦੀ।
ਜਾਣ ਦੇ ਯਾਰ।
ਬਸ ਠੀਕ ਆ, 45,000 ਜਾਣ ਦੇ, ਚਲੋ ਕੋਈ ਨਹੀਂ। ਗਾਂ ਥਾਂ ਵਧੀਆ, ਕਿੰਨਾ ਦੁੱਧ ਪੀਣ ਨਜ਼ਾਰੇ ਲਓਗੇ ਨਹੀਂ।
ਹਾਂ ਹਾਂ।
ਚਾਰ ਵੈੜਾਂ, ਚਾਰੇ ਟੌਪ ਕੁਆਲਿਟੀ। ਬਾਕੀ ਮੇਰੇ ਵੀਰ ਇੱਥੇ ਆ ਕੇ ਚੈੱਕ ਹੁਣ ਤਾਂ ਵੈਸੇ ਇੱਥੇ ਦੀ ਲੋੜ ਨਹੀਂ ਪੈਣੀ, ਉਹ ਆਪ ਹੀ ਜਾਂਦੇ ਘਰਾਂ 'ਚ, ਕਿ ਨਹੀਂ?
ਤਸੱਲੀ, ਹਾਂ, ਤੇ
ਨਹੀਂ, ਚੱਲ ਜਾਈਦਾ ਭਾਈ, ਸਾਨੂੰ ਕੋਈ ਥੋੜੀ ਸਾਈ ਪਾ ਦੇਣਾ ਤਾਂ ਵੀ ਛੱਡ ਆਈਦਾ ਵੀ ਚਲੋ ਕੋਈ ਗੱਲ
ਕੋਈ ਖੁੱਲ ਗਈ ਓਏ ਜੱਸਿਆ ਬੰਨੀ।
ਬੋਲੋ ਫਿਰ ਨੰਬਰ।
9646827503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ।